ਲਾਗੇ ਪਾਉਣ ਸਵਰਾਜ ਨਾਲ ਆਲੂਆਂ 'ਚ। ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲੱਗੇ ਆ ਜੀ ਕੰਮ ਚਲਾਉਣ ਆਪਾਂ ਬਜਾਈ ਦਾ। ਸਾਈਡਾਂ ਰਹਿੰਦੀਆਂ ਦੀ ਆ ਪਲਾਟ ਦੀਆਂ ਰਾਤ ਤੇ ਬਾਤੀਆਂ ਬਾਹ ਕੇ ਹੁਣ ਹਲ ਹਲ ਫੇਰੇ ਨੇ ਸਾਈਡਾਂ ਤੇ, ਆ ਦੇਖੋ। ਤੇ ਉਹ ਤੋਂ ਬਾਅਦ ਚਲਾਉਂਦੇ ਆ ਖਾਦ ਖੂਦ ਪਾ ਕੇ ਤੇ ਮਸ਼ੀਨ ਭਰ ਲਈ, ਦੋ ਰੱਖ ਲਈਆਂ ਸਾਈਡਾਂ ਤੇ ਕਿਉਂਕਿ ਲੰਬੇ ਗੇੜੇ ਨੇ, ਉਧਰ ਨੂੰ ਜਾਣਾ ਆਪਾਂ ਲਾਉਣ, ਇਸ ਕਰਕੇ ਮਸ਼ੀਨ ਭਰ ਕੇ ਤੇ ਫਿਰ ਚਲਾਉਂਦੇ ਆ ਕੰਮ ਕਾਰ। ਮੈਂ ਪਲਾਟ 'ਚ ਇਹਦੀਆਂ ਵੱਟਾਂ ਕਰੋ ਚੈੱਕ, ਇਦਾਂ ਦੀਆਂ ਬਣਦੀਆਂ, ਸਾਫ ਸੁਥਰੀਆਂ ਨੇ, ਓਕੇ ਆ ਰਿਪੋਰਟ। ਆਲੂ ਕਿਤੇ ਨੰਗਾ ਨਹੀਂ ਹੈ, ਕੋਈ ਉਹ ਨਹੀਂ ਹੈ, ਐਨ ਓਕੇ ਨੇ, ਰਿਪੋਰਟਾਂ ਪੂਰੀਆਂ ਘੈਂਟ ਨੇ। ਨਾਲ ਹੁੰਦਾ ਕੰਮਕਾਰ ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਆ ਆਲੂਆਂ ਦੀ ਬਿਜਾਈ ਦਾ ਤਾਂ ਕੰਮ ਇਦਾਂ ਹੀ ਹੁੰਦਾ, ਨਾਲੇ ਵਾਹੀ, ਨਾਲੇ ਬਿਜਾਈ, ਨਾਲੇ ਖਾਦ ਪਈ ਜਾਂਦੀ ਆ। ਖਾਦ ਪਾਉਂਦੇ ਨੇ ਆਦੇ ਬੰਦੇ ਦੋ, ਨਾਲੇ ਵਾਹੀ ਚੱਲੀ ਜਾਂਦੀ ਆ ਹਲਾਂ ਦੀ ਤੇ ਰੂਟਾਵੇਟਰ ਦੀ। ਸਾਰੇ ਆਪੋ ਆਪਣੇ ਕੰਮ ਲੱਗੇ ਨੇ। ਦੋ ਬੰਦੇ ਆਏ ਨਹੀਂ, ਨਹੀਂ ਜਿਹੜੇ ਆ ਟਰੈਕਟਰ ਦੋ ਖੜੇ ਤੀ, ਇਹਨਾਂ ਨੇ ਵੀ ਕੰਮ ਲੱਗ ਜਾਣਾ ਤੀ, ਇੱਕ ਹਲੇ ਕੱਢ ਕੇ ਨਹੀਂ ਲਿਆਂਦਾ ਉੱਥੋਂ। ਆ ਸਾਹਮਣੇ ਘਰ ਵਾਲਿਆਂ ਦੇ ਹੁੰਦੇ ਨੇ ਉਰੇ। ਇਹਨਾਂ ਦਾ ਵੀਰਾਂ ਦਾ ਵੀ ਬਹੁਤ ਧੰਨਵਾਦ ਜਿਹੜੇ ਰੋਜ਼ ਗੇਟ ਖੋਲ੍ਹਦੇ ਨੇ ਤੇ ਲਾਉਂਦੇ ਨੇ ਮਸ਼ੀਨਰੀ ਅੰਦਰ ਖੜਵਾਉਂਦੇ ਨੇ। ਲਓ ਜੀ, ਪਲਾਟ ਆਪਣਾ ਲੱਗ ਗਿਆ ਲਵੇ, ਰੂਟਾਵੇਟਰ ਦੇ ਰਹਿ ਗਏ ਪੰਜ ਛੇ ਕੁ ਗੇੜੇ ਤੇ ਖਿੱਚਿਆ ਪਿਆ ਕੰਮ। ਅਰਜਨ ਵੜ ਗਿਆ ਦੂਸਰੇ ਪਲਾਟ ਦੇ ਵਿੱਚ ਖਾਲ ਪਾਰ ਰੂਟਾਵੇਟਰ ਤੇ, ਈਸ਼ਵਰ ਚੱਲਦਾ ਆ ਹਲਾਂ ਤੇ, ਹਲ ਮਾਰ ਕੇ ਆ ਕੇ ਫਿਰ ਉਹ ਵੀ ਰੂਟਾਵੇਟਰ ਪਾਊਗਾ, ਫਿਰ ਇਹਨੂੰ ਨਾਲ ਹੁੰਦੇ ਬਿਜਾਈ ਕਰ ਦਾਂਗੇ ਆਹ ਪੰਜ ਛੇ ਗੇੜਿਆਂ ਤੋਂ ਬਾਅਦ। ਬਾਕੀ ਵੱਟ ਤੁਹਾਡੇ ਸਾਹਮਣੇ ਆ, ਸਾਰਾ ਮਾਲ ਆਪਾਂ ਵਿੱਚ ਨੱਪਿਆ, ਮਲਚਰ ਕੀਤਾ ਤੇ ਪਰਾਲੀ ਦੇਖ ਲਓ ਇੰਨੀ ਕੁ ਤੂੜੀ ਤਾੜੀ ਜੀ ਦੀਦੀ ਆ ਬਸ, ਯਾਨੀ ਮਸ਼ੀਨ 'ਚ ਕਿਸੇ ਨਹੀਂ ਫਸਦੀ, ਕੋਈ ਪ੍ਰੋਬਲਮ ਨਹੀਂ, ਐਨ ਓਕੇ ਰਿਪੋਰਟ। ਇਹਨੂੰ ਆਪਾਂ ਨੇ ਪਲਾਓ ਮਾਰੇ ਨੂੰ ਕੋਈ ਅੱਜ ਪੰਜ ਛੇ ਦਿਨ ਹੋ ਗਏ, ਦੱਬਿਆ ਪਿਆ ਸੀਗਾ, ਨਾਲ ਹੁੰਦੇ ਤਿਆਰ ਕਰੀ ਜਾਂਦੇ ਆ। ਪਹਿਲਾਂ ਸਾਰੇ ਖੇਤ ਪਲਾਓ ਕਰਤੇ ਸੀਗੇ ਆਪਾਂ ਸਾਰੇ ਹੀ, ਜਿੰਨੇ ਆਲੂ ਲਾਉਣੇ ਨੇ, ਤੇ ਨੱਪਤੀ ਤੀ ਪਰਾਲੀ। ਜਦ ਹੁਣ ਪਾਉਂਦੇ ਆ, ਨਾਲੇ ਤਾਂ ਹਵਾ ਲੱਗੀ ਜਾਂਦੀ ਆ ਤੇ ਨਾਲੇ ਕੋਈ ਗੋਲਾ ਨਹੀਂ ਲੱਗਦਾ, ਕੁਛ ਨਹੀਂ ਹੁੰਦਾ, ਐਨ ਓਕੇ ਚੱਲਦੀ ਆ ਰਿਪੋਰਟ ਪੂਰੀ ਘੈਂਟ।
ਚੱਲੀਏ। ਆ ਆ ਕਰ ਡੀਏਪੀ ਖਾਲੀ ਮੂਰਲੇ ਪਾਸੇ ਆ ਓਏ। ਆ ਰੋੜੀਆਂ ਨੇ ਦੋ ਤਿੰਨ ਚੁੱਕ ਥੱਲਿਓਂ। ਪਲਾਟ 'ਚ ਲੱਗ ਗਏ। ਉਹਨੇ ਵੀ ਪਾ ਲਿਆ ਰੂਟਾਵੇਟਰ। ਪੁਰਾਣਾ ਬੀਜ ਕੱਢਤਾ ਜਿਹੜਾ ਸੀਗਾ, ਇਹ ਹੁਣ ਸੀਡ ਵਾਲਾ ਆਲੂ ਆ ਸਾਰਾ। ਆਹ ਦੋ ਟਰਾਲੀਆਂ ਇੱਥੇ ਖੜੀ ਆ, ਇੱਕ ਉੱਥੇ ਖੜੀ ਆ ਦੂਸਰੀ ਬਾਈ ਦੇ। ਨਿਬੜ ਗਿਆ ਕੰਮ ਕਾਰ ਤੇ ਰਹਿ ਗਿਆ ਜਿਹੜਾ ਉਹ ਤਾਂ ਰਹਿ ਗਿਆ। ਚਲੋ ਹੁਣ ਚੱਲਦੇ ਆ ਪਿੰਡ ਨੂੰ। ਤੇ ਟਾਈਮ ਨਾਲ ਤਾਂ ਨਹੀਂ ਹੁੰਦੇ ਜ਼ਿਮੀਂਦਾਰ ਕਦੇ ਵਿਹਲੇ। ਆਪਾਂ ਆਪਣੇ ਵੱਲੋਂ ਟਾਈਮ ਨਾਲ ਚੱਲੇ ਆ ਵੀ ਚਲੋ ਆ ਸਾਢੇ ਕੁ ਸੱਤ, ਸੱਤ ਕੁ ਵਜੇ ਚੱਲੇ ਤੇ ਅੱਠ ਸਾਢੇ ਅੱਠ ਨੂੰ ਪਿੰਡ ਪਹੁੰਚ ਜਾਂਗੇ। ਸਮਾਨ ਲਾਉਂਦੇ ਆ ਘਰੇ, ਟਰਾਲੀ ਲੈ ਕੇ ਜਾਣੀ ਆ ਖਾਲੀ ਹੋਈ ਵੀ ਪਿੰਡ ਨੂੰ। ਬਾਕੀ ਸਮਾਨ ਲਾਉਂਦੇ ਆ ਟਰੈਕਟਰ, ਇੱਕ ਮੂਹਰੇ ਚਲਿਆ ਗਿਆ, ਇੱਕ ਆਹ, ਇੱਕ ਮਗਰ ਆਉਂਦਾ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ੍ਰੀ ਅਕਾਲ। ਚਲਾਤਾ ਜੀ ਕੰਮ ਦੂਸਰੇ ਦਿਨ ਆ ਕੇ ਤੇ ਉਹ ਚੱਲਦੇ ਨੇ ਉਧਰ ਪਰੇ। ਵੀਹ ਵੱਧ ਗਿਆ ਚਾਰ ਕ ਖੇਤਾਂ ਦਾ ਤੇ ਟਰੈਕਟਰ ਚਲਾਤੇ। ਫਿਰ ਮੈਂ ਕਿਹਾ ਵੀ ਨਾਲ ਹੁੰਦੇ ਕਰ ਦੋ ਤਿਆਰ ਤੇ ਬਿਜਾਈ ਹੋ ਜਾਊਗੀ। ਜੀ ਮਿੱਤਰੋ, ਆਪਣਾ ਇਹ ਵੀ ਪਲਾਟ ਲੱਗ ਗਿਆ ਲਵੇ। ਆ ਰਹਿ ਗਏ ਚਾਰ ਕੁ ਗੇੜੇ ਤੇ ਨਵੇੜਤਾ।
ਵਧੀਆ ਪਿਆ ਕੰਮ ਪੂਰੇ ਜੋਰਾਂ ਨਾਲ, ਕਿਉਂਕਿ ਕੱਲ੍ਹ ਨੂੰ ਆਪਾਂ ਨੇ ਵਿਆਹ ਜਾਣਾ ਰਾਜੇ ਬਾਈ ਦੇ ਉੱਨੀ ਤਰੀਕ ਨੂੰ। ਇਸ ਕਰਕੇ ਉਹ ਖੇਤ ਰਹਿ ਗਿਆ ਪਰਲਾ, ਥੋੜੇ ਜਿਹੇ ਕੱਟੇ ਵੱਧ ਗਏ, ਇਸ ਕਰਕੇ ਤਿਆਰ ਕਰਨਾ ਪੈ ਗਿਆ। ਉਹ ਹੁਣ ਆਪਾਂ ਕੱਲ ਤੋਂ ਅਗਲੇ ਦਿਨ ਲਾਵਾਂਗੇ। ਨਾਲੇ ਥੋੜਾ ਜਿਹਾ ਗਿੱਲਾ ਉਹ ਆ ਵੀ ਲਾਉਣੀ ਕਰੀ ਦੀ ਕਣਕ ਨੂੰ। ਆ ਮੂਹਰਲਾ ਖੇਤ ਜਿਹੜਾ ਗਿੱਲਾ, ਇਹ 'ਚ ਵੱਟ ਵੀ ਪੂਰੀ ਘੈਂਟ ਬਣਦੀ ਆ। ਨਿਬੜ ਗਿਆ ਕੰਮ ਕਾਰ, ਆਲੂਆਂ ਦਾ ਲਾਤਾ ਲਵੇ ਆਪਾਂ ਨੇ। ਲਓ ਜੀ, ਮੁੱਕ ਗਿਆ ਕੰਮ ਤੇ ਸਮਾਨ ਲੋਡ ਕਰ ਲਿਆ। ਆਹ ਟਰਾਲੀ ਦਾ ਵੀ ਬਹੁਤ ਫਾਇਦਾ, ਇਹਦੇ ਤੇ ਲੱਦ ਲਿਆ ਛੱਤੀ ਤੀਹ ਤੇ ਨਾਲ ਰੂਟਾਵੇਟਰ। ਮਿੱਤਰੋ, ਅੱਜ ਆਪਾਂ ਗੁਰਮੀਤ ਬਾਈ ਵਾਲੀ ਮਸ਼ੀਨ ਚਲਾ ਰਹੇ ਹਾਂ ਤੇ ਵੱਟ ਇਹ ਵੀ ਪੂਰੀ ਘੈਂਟ ਪਾਉਂਦੀ ਹੈ, ਚੌਰਸ ਪੂਰੀ ਵਧੀਆ ਵੱਟ ਪਾਉਂਦੀ ਹੈ। ਇਹ ਆਪਣਾ ਥੋੜਾ ਜਿਹਾ ਖੇਤ ਗਿੱਲਾ ਹੈ, ਨਹੀਂ ਹੋਰ ਵੀ ਸਾਫ਼ ਸੁਥਰੀ ਪਾਵੇ। ਪੂਰੀ ਘੈਂਟ ਵੱਟ ਪਾ ਰਹੀ ਆ ਗੁਰਮੀਤ ਵਾਲੀ। ਜਿਹੜੇ ਵੀਰ ਲੈਣ ਦੇ ਚਾਹਵਾਨ ਨੇ, ਇਹ ਮਸ਼ੀਨ ਲੈ ਸਕਦੇ ਨੇ, ਬਹੁਤ ਵਧੀਆ ਚੱਲਦੀ ਹੈ। ਛੱਬੀ ਇੰਚ ਦੇ ਵਿੱਚ ਪੂਰੀ ਐਕੋਰੇਸੀ ਆ, ਕੋਈ ਮਿਸਿੰਗ ਨਹੀਂ ਹੈ ਆਲੂ ਦੀ। ਵਧੀਆ ਪੂਰੀ ਘੈਂਟ ਫੁੱਲ ਵਧੀਆ ਚੱਲਦੀ ਆ। ਜਿਹੜੇ ਵੀਰ ਥੋੜੀ ਖੇਤੀ ਕਰਦੇ ਨੇ, ਆਟੋਮੈਟਿਕ ਨਾਲ ਬੀਜਣੇ ਚਾਹੁੰਦੇ ਨੇ, ਨਜ਼ਾਰੇਦਾਰ ਚੀਜ਼ ਆ ਪੂਰੀ। ਸਾਰਿਆਂ ਨਾਲੋਂ ਵਧੀਆ ਗੱਲ ਕੀ ਹੈ ਵੀ ਜਿਹੜੀ ਆ ਜਾਲੀ ਲਾਈ ਵੀ ਆ ਨਾ, ਇਹਦੇ ਵਿੱਚ ਕੱਲੀ ਕੱਲੀ ਕੌਲੀ ਦਾ ਦੀਂਹਦਾ ਵੀ ਆਲੂ ਤੁਹਾਡਾ ਜਾਂਦਾ ਜਾਂ ਨਹੀਂ ਜਾਂਦਾ, ਮਿਸਿੰਗ ਤਾਂ ਨਹੀਂ। ਇੱਥੋਂ ਪਤਾ ਲੱਗਦਾ ਵੀ ਕੱਲੀ ਕੱਲੀ ਕੌਲੀ ਸਹੀ ਚੱਲਦੀ ਆ, ਸਾਰਿਆਂ 'ਚ ਆਲੂ ਨੇ। ਇਹ ਬਹੁਤ ਵਧੀਆ ਚੀਜ਼ ਆ, ਸਾਰੇ ਕਿਸਾਨ ਭਰਾਵਾਂ ਨੂੰ ਦੀਂਹਦਾ, ਉਹ ਟਰੈਕਟਰ ਤੇ ਬੈਠਾ ਵੀ ਦੇਖ ਸਕਦਾ ਬੰਦਾ ਵੀ ਆਲੂ ਜਾਂਦਾ ਜਾਂ ਨਹੀਂ ਜਾਂਦਾ। ਪੂਰੀ ਘੈਂਟ ਆ ਮਸ਼ੀਨ। ਵੱਟਾਂ ਦੇਖ ਲਓ, ਜਿੱਦਾਂ ਗਰਮਾਲਾ ਮਾਰਿਆ ਹੁੰਦਾ।